ਹਾਂਜੀ, ਸਤਿ ਸ੍ਰੀ ਅਕਾਲ ਜੀ। ਇਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਟੋਲ ਪਲਾਜ਼ਾ ਖਨੌਰੀ ਦੀ ਆ। ਸੋ ਸਲਾਮ ਹੈ ਇਹਨਾਂ ਵੀਰਾਂ ਨੂੰ। ਇਹ ਟੋਲ ਪਲਾਜ਼ਾ ਖਨੌਰੀ ਦੇ ਵਰਕਰ ਨੇ ਜਿਨ੍ਹਾਂ ਵੱਲੋਂ ਵੱਡਾ ਉਪਰਾਲਾ ਹੈ ਜਿਹੜਾ ਕੀਤਾ ਗਿਆ ਏ। ਤਕਰੀਬਨ ਦਸ ਮਹੀਨੇ ਤੋਂ ਟੋਲ ਪਲਾਜ਼ਾ ਫਰੀ ਆ ਅਤੇ ਹੁਣ ਜਦੋਂ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ 'ਤੇ ਬੈਠੇ ਨੇ, ਉਦੋਂ ਤੋਂ ਹੀ ਚਾਹ ਅਤੇ ਬਿਸਕੁਟਾਂ ਦਾ ਲੰਗਰ ਆ ਜਿਹੜਾ ਉਹ ਇੱਥੇ ਕਿਸਾਨਾਂ ਅਤੇ ਰਾਹਗੀਰਾਂ ਵਾਸਤੇ ਚਲਾਇਆ ਜਾ ਰਿਹਾ ਹੈ। ਸੋ ਇਹ ਵੀਰ ਕਹਿ ਰਹੇ ਨੇ ਕਿ ਜਦੋਂ ਤੱਕ ਅੰਦੋਲਨ ਚੱਲੇਗਾ, ਇਹ ਲੰਗਰ ਇਸੇ ਤਰ੍ਹਾਂ ਜਾਰੀ ਰਹੇਗਾ। ਤੁਸੀਂ ਵੀ ਸੁਣੋ ਪੂਰੀ ਗੱਲਬਾਤ।
ਮੇਰਾ ਨਾਮ ਸੁਖਜੀਤ ਸਿੰਘ ਹੈ ਜੀ, ਮੈਂ ਟੋਲ ਪਲਾਜ਼ਾ ਵਰਕਰ ਯੂਨੀਅਨ ਪੰਜਾਬ ਦਾ ਸੂਬਾ ਮੀਤ ਪ੍ਰਧਾਨ ਹਾਂ ਜੀ। ਹਾਂਜੀ।
ਤੇ ਅੱਜ ਜਿਹੜਾ ਤੁਸੀਂ ਇੱਥੇ ਕਾਫੀ ਲੰਮੇ ਟਾਈਮ ਤੋਂ ਲੰਗਰ ਲਗਾ ਰਹੇ ਹੋ ਤੇ ਟੋਲ ਪਲਾਜ਼ਾ ਵੀ ਬੰਦ ਆ, ਦੱਸਣਗੇ ਤੁਹਾਡੇ ਮਨ 'ਚ ਕਿੱਦਾਂ ਆਇਆ, ਕਿਸ ਤਰ੍ਹਾਂ ਤੁਸੀਂ ਸੋਚ ਰਹੇ ਹੋ?
ਅਸੀਂ ਇਹ ਚੀਜ਼ ਸੋਚ ਰਹੇ ਹਾਂ ਵੀ ਜਦੋਂ ਆਪਣੇ ਲਈ ਆਪਣੇ ਲਈ ਐਡੀ ਕੁਰਬਾਨੀ ਦੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਬੈਠ ਸਕਦੇ ਨੇ, ਤਾਂ ਆਪਾਂ ਇਹ 'ਚ ਸਹਿਯੋਗ ਕਿਉਂ ਨਾ ਦਈਏ? ਆਪਣੇ ਫਰਜ਼ ਬਣਦਾ ਸਹਿਯੋਗ ਦੇਣ ਦਾ। ਆਪਾਂ ਨੂੰ ਲਗਭਗ ਅਠਾਰਾਂ ਉੱਨੀ ਦਿਨ ਹੋ ਗਏ ਲੰਗਰ ਚੱਲਦੇ ਨੂੰ, ਪਰ ਬਾਬੇ ਨਾਨਕ ਦੀ ਕਿਰਪਾ ਨਾਲ ਅੱਗੇ ਵੀ ਚੱਲਦਾ ਰਹੂਗਾ। ਕਿਸੇ ਵੀ ਤਰ੍ਹਾਂ ਦਾ ਸਹਿਯੋਗ ਦੇਣ ਦੀ ਜ਼ਰੂਰਤ ਹੋਈ ਤਾਂ ਸਾਡੀ ਟੋਲ ਪਲਾਜ਼ਾ ਵਰਕਰ ਯੂਨੀਅਨ ਪੰਜਾਬ ਹਿੱਕ ਡਾ ਕੇ ਮੂਹਰੇ ਖੜੂਗੀ ਜੀ। ਬਾਕੀ ਕੱਲ੍ਹ ਜਿੱਦਾਂ ਪੰਜਾਬ ਬੰਦ ਸੀ ਜਾਂ ਕੋਈ ਹੋਰ ਵੀ ਜਥੇਬੰਦੀ ਦੀ ਕਿਤੇ ਕਾਲ ਆਉਂਦੀ ਹੈ, ਤਾਂ ਸਾਡੀ ਟੋਲ ਪਲਾਜ਼ਾ ਵਰਕਰ ਯੂਨੀਅਨ ਪੰਜਾਬ ਵੱਲੋਂ ਪੂਰਾ ਸਮਰਥਨ ਮਿਲਦਾ ਹੈ, ਉੱਥੇ ਲੰਗਰਾਂ ਦੀ ਸੇਵਾ ਕੀਤੀ ਜਾਂਦੀ ਹੈ ਜੀ। ਹਾਂਜੀ ਹਾਂ, ਕਿਉਂਕਿ ਆਪਣਾ ਹੁਣ ਫਰਜ਼ ਬਣਦਾ ਹੈ ਆਪਣੇ ਨਾਲ ਭਰਾਵਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨ ਦਾ ਜੀ। ਹਾਂਜੀ ਹਾਂ, ਕਿਉਂਕਿ ਮੈਂ ਇੱਕ ਚੀਜ਼ ਦੀ ਹੋਰ ਬੇਨਤੀ ਕਰਦਾ, ਬੇਸ਼ੱਕ ਸਾਰੇ ਜਥੇਬੰਦੀ ਵੱਖ-ਵੱਖ ਵਖਰੇਵੇਂ ਨੇ, ਉਹ ਭਾਈ ਤੁਸੀਂ ਬਾਅਦ ਚ ਦੇਖ ਲਿਓ। ਅੱਜ ਆਪਣੀ ਫਸਲਾਂ ਤੇ ਨਸਲਾਂ ਨੂੰ ਬਚਾਉਣ ਦੀ ਲੜਾਈ ਹੈ, ਆਪਾਂ ਨੂੰ ਇੱਕ ਹੋਣ ਦੀ ਲੜਾਈ ਹੈ। ਜੇ ਆਪਾਂ ਕਹੀਏ ਵੀ ਆਪਣੀਆਂ ਫਸਲਾਂ ਬਚਣਗੀਆਂ ਤਾਂ ਹੀ ਆਪਾਂ ਕਿਸਾਨ ਲੀਡਰ ਕਹਾਵਾਂਗੇ। ਜੇ ਆਪਣੇ ਫਸਲ ਹੀ ਨਾ ਬਚੀ, ਆਪਾਂ ਫਿਰ ਲੀਡਰ ਕਿੱਥੋਂ ਕਹਾਵਾਂਗੇ? ਆਪਾਂ ਨੂੰ ਲੋੜ ਅੱਜ ਆਪਾਂ ਫਸਲਾਂ ਬਚਾ ਲਈਏ, ਕੱਲ੍ਹ ਨੂੰ ਲੀਡਰ ਕਹਾਣ ਨੂੰ ਬਹੁਤ ਵਧੀਆ ਹੈ। ਕਿਉਂਕਿ ਮੈਂ ਇੱਕ ਗੱਲ ਹੋਰ ਕਹਿਣਾ ਵੀ ਪਹਿਲਾਂ ਵੀ ਚਲੋ ਜਥੇਬੰਦੀਆਂ ਦੇ ਵੱਖ-ਵੱਖ ਬਿਆਨ ਆਏ ਸੀਗੇ, ਵੀ ਪਹਿਲਾਂ ਵੀ ਕਿਹੜਾ ਇੱਕ ਸੀਗਾ, ਪਹਿਲਾਂ ਵੀ ਲੋਕਾਂ ਨੇ ਅੱਗੇ ਲਾਏ ਸੀਗੇ। ਮੈਂ ਅੱਜ ਵੀ ਕਹਿਣਾ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ ਵੀ ਭਾਈ ਤੁਸੀਂ ਇਕੱਠੇ ਹੋ ਕੇ ਤੁਸੀਂ ਇਹ ਪਹੁੰਚੋ, ਲੀਡਰ ਸਾਰੇ ਆਪੇ ਆ ਜਾਣਗੇ। ਜੇ ਆਪਾਂ ਫਸਲਾਂ ਬਚਾ ਲਾਂਗੇ ਤਾਂ ਹੀ ਲੀਡਰ ਨੇ ਭਾਈ, ਊਂ ਬਿਨਾਂ ਕੋਈ ਲੀਡਰ ਨਹੀਂ ਹੈਗਾ। ਜੇ ਪਿੱਛੇ ਚਾਰ ਲੋਕ ਨੇ ਤਾਂ ਹੀ ਲੀਡਰ ਹੈ ਬੰਦਾ।
ਮੈਂ ਜੀ
ਕਰਮਜੀਤ ਸਿੰਘ ਆ ਜੀ।
ਕਰਮਜੀਤ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਕਿਸਾਨੀ ਅੰਦੋਲਨ ਚੱਲ ਰਿਹਾ, ਅੱਜ ਮੋਟਰਸਾਈਕਲ ਤੇ ਕਿੱਥੋਂ ਆਏ ਹੋ ਤੁਸੀਂ?
ਧੂਰੀਲੇ ਪਿੰਡ ਆ ਜੀ, ਬਾਦਸ਼ਾਹਪੁਰ।
ਇਕੱਲੇ ਹੋ ਆਏ ਹੋ?
ਹਾਂ ਜੀ, ਰਾਤ ਆਈ ਸੀਗੀ, ਹੁਣ ਤਾਂ ਇੱਧਰ ਨੂੰ ਮਾੜਾ ਜਿਹਾ ਪਾਤੜਾਂ ਜਾ ਕੇ ਆਉਣਾ ਸੀਗਾ, ਕੰਮ ਸੀਗਾ।
ਠੀਕ ਹੈ।
ਰਾਤ ਦੇ ਆਏ ਹੋਏ।
ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਬਹੁਤ ਸਾਰੀਆਂ ਜਥੇਬੰਦੀਆਂ ਇਕੱਠੀਆਂ ਨਹੀਂ ਹੋ ਰਹੀਆਂ, ਹਾਲੇ ਵੀ ਪਾੜਾ ਹੈ ਜਿਹੜਾ ਦਿਖ ਰਿਹਾ ਹੈ।
ਸਾਡੇ ਪਿੰਡ ਤਿੰਨ ਨੇ ਜੀ, ਕਾਦੀਆਂ, ਉਗਰਾਹਾਂ ਤੇ ਰਾਜੇਵਾਲ, ਕੋਈ ਨਹੀਂ ਤੁਰ ਰਿਹਾ।
ਹਾਂ।
ਇਹਨਾਂ ਦਾ ਪ- ਪਤਾ ਨਹੀਂ ਚੱਕਰ ਕੀ ਆ। ਪਿੰਡਾਂ ਚ ਲੈ ਲਾ ਕੇ ਬਹਿੰਦੇ ਨੇ ਇੱਥੇ, ਸੜਕ ਸੁੜਕ ਤੇ ਤਾਂ ਜਾਮ ਕਰ ਲੈਂਦੇ ਨੇ ਮਾੜੀ ਮੋਟੀ, ਉਰੇ ਆਉਣ ਨੂੰ ਤਿਆਰ ਨਹੀਂ ਹੈਗੇ। ਉਹ ਕਹਿੰਦੇ ਸਾਨੂੰ ਕਿਹੜਾ ਪੁੱਛ ਕੇ ਬੈਠਿਆ ਉਹ ਵੀ ਪੁੱਛ ਕੇ ਬੈਠਣ ਨੂੰ ਕੀ ਇਹ ਕੋਈ ਕ- ਇਕੱਲੇ ਵਿਆਹ ਦਾ ਕੰਮ ਆ ਕੋਈ?
ਕੰਮ ਹੈ ਜੀ ਨਾ।
ਉਹ ਸਾ- ਜੇ ਕੋਈ ਅ, ਮਿਲੂ, ਸਾਰੀ ਐਮਐਸਪੀ ਮਿਲੂ, ਸਾਰੇ ਮੰਗਾਂ ਮੰਨਣਗੇ, ਇਕੱਲੇ ਇਹਦੀ ਜਥੇਬੰਦੀ ਨੂੰ ਤਾਂ ਨਹੀਂ ਮਿਲਣੀਆਂ, ਸਾਰੇ ਪੰਜਾਬ ਨੂੰ ਮਿਲਣਗੀਆਂ, ਸਾਰੇ ਕਿਸਾਨਾਂ ਨੂੰ, ਸਾਰੇ ਦੇਸ਼ ਦੇ ਕਿਸਾਨਾਂ ਨੂੰ ਮਿਲਣਗੀਆਂ।
ਨੂੰ ਮਿਲਣਗੇ ਜੀ।
ਤੇ ਉਹ ਉਹ ਮੰਨ ਨਹੀਂ ਰਹੇ ਗੱਲ, ਆ ਨਹੀਂ ਰਹੇ ਰਾਹ ਤੇ ਉਹ।
ਤੇ ਆ ਵੀਰਾਂ ਵੱਲੋਂ ਉਪਰਾਲਾ ਕੀਤਾ ਗਿਆ, ਲੰਗਰ ਲਗਾਇਆ ਗਿਆ ਟੋਲ ਪਲਾਜ਼ੇ ਤੇ, ਅਠਾਰਾਂ ਉੱਨੀ ਦਿਨ ਹੋ ਗਏ ਨੇ, ਇਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਟੋਲ
ਇਹ ਤਾਂ ਬਾਈਆਂ ਦਾ ਬੜਾ ਵਧੀਆ ਕੰਮ ਆ ਜੀ। ਇਹਦਾ ਉਹਦੇ ਤੇ ਮੈਂ ਦੇਖਦੇ ਸੀ, ਉਹਦੇ ਦਾ ਚੱਲਦਾ ਇਹਨਾਂ ਦਾ ਕੰਮ ਪੂਰਾ ਵਧੀਆ, ਪੂਰਾ ਵਧੀਆ ਕੰਮ ਪੂਰਾ।
ਜੀ। ਕੀ ਨਾਮ ਹੈ ਜੀ?
ਮੇਰਾ ਨਾਮ ਜੀ ਸੂਬਾ ਸਿੰਘ, ਪਿੰਡ ਮੌਲਵੀ ਵਾਲਾ ਹੈ, ਪਾਤੜਾਂ ਦੇ ਨਾਲ।
ਜੀ ਜੀ ਸੂਬਾ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ, ਕਿਸਾਨ ਆਪਣੀਆਂ ਹੱਕੀ ਮੰਗਾਂ ਮਨਵਾਉਣ ਦੇ ਲਈ ਡਟੇ ਬੈਠੇ ਨੇ, ਕੀ ਲੱਗ ਰਿਹਾ ਹੈ ਸਰਕਾਰਾਂ ਨੂੰ ਦੇਖ ਕੇ?
ਅਸੀਂ ਕੁਛ ਨਾ ਕੁਛ ਲੈ ਕੇ ਘਰ ਮੁੜਾਂਗੇ। ਇੱਕ ਸਾਲ ਹੋ ਗਿਆ, ਅਸੀਂ ਆਪਦੇ ਪਿੰਡੋਂ ਰੋਜ਼ ਜਾਂਦੇ ਹਾਂ, ਹਰ ਰੋਜ਼, ਤੇ ਜਿਹੜੇ ਲੀਡਰ ਵਿਕੇ ਹੋਏ ਨੇ ਉਹ ਅੱਜ ਸਾਰੇ ਸਮਾਜ ਨੂੰ ਦਿਸਦੇ ਪਏ ਨੇ। ਉਹ ਗੱਲ ਕਰੀਦੀ ਹੈ, ਅਸੀਂ ਉਹ ਭਾਰਤ ਮਾਲਾ ਲਈ ਲੜਨੇ ਪਏ ਹਾਂ, ਅਸੀਂ ਉਸ ਮਾਲਾ ਲਈ ਲੜਨੇ ਪਏ ਹਾਂ। ਇਹ ਕੋਈ ਲੜਾਈ ਤਾਂ ਨਹੀਂ ਨਾ ਹੈਗੀ, ਲੜਾਈ ਸਾਡੀ ਹੈ ਜਿਣਸ ਦੀ।
ਉਹ ਕਹਿੰਦੇ ਸਾਨੂੰ ਕਿਹੜਾ ਪੁੱਛ ਕੇ ਬੈਠੇ ਨੇ ਡੱਲੇਵਾਲ ਸਾਹਿਬ, ਪਹਿਲਾਂ ਵਿਚਾਰ ਨਹੀਂ ਕੀਤਾ, ਇਦਾਂ ਕਹਿ ਰਹੇ ਨੇ।
ਨਹੀਂ, ਇਹ ਕੋਈ ਵਿਆਹ ਧਰਿਆ ਵੀ ਇੱਕ ਪਰਿਵਾਰ ਨੇ ਵੀ ਨਾਨਕਿਆਂ ਨੂੰ ਨਹੀਂ ਪੁੱਛਿਆ ਜਾਂ ਭੂਆ ਮਾਸੀ ਨੂੰ ਨਹੀਂ ਪੁੱਛਿਆ, ਦੂਜੇ ਤੀਜੇ ਨੂੰ ਨਹੀਂ ਪੁੱਛਿਆ, ਵਿਆਹ ਤਾਂ ਹੈ ਨਹੀਂਗਾ। ਵਿਆਹ ਦੀ ਤਰੀਕ ਵੀ ਲੋਕ ਆਪਦੇ ਘਰ ਹੀ ਤੈਅ ਕਰ ਲੈਂਦੇ ਨੇ, ਰਿਸ਼ਤੇਦਾਰਾਂ ਨੂੰ ਚਿੱਠੀਆਂ ਹੀ ਘੱਲਦੇ ਨੇ, ਤੇ ਇਹ ਤਾਂ ਵਿਆਹ ਵੀ ਕੋਈ ਨਹੀਂ ਗਾ ਹੈਗਾ। ਇਹ ਤਾਂ ਇੱਕ ਮਰਨ ਜਿਉਣ ਦੀ ਲੜਾਈ, ਸਾਡੀ ਆਉਣ ਵਾਲੀ ਨਸਲ ਕਿੱਧਰ ਜਾਵੇਗੀ? ਇੱਕ ਇੱਕ ਤਾਂ ਅਸੀਂ ਆਪਦਾ ਪਾਣੀ ਮੁਕਾ ਬੈਠੇ ਹਾਂ, ਪੰਜਾਬ ਸਾਡਾ ਬੰਜਰ ਹੋ ਗਿਆ ਹੈ, ਤੇ ਰੋਣਾ ਸਾਡਾ ਕਿਸ ਸਾਈਡ ਦਾ ਅਗਰਾਵਾਂ ਹੈ, ਤੇ ਇੱਕ ਉਹ ਹੈਗਾ ਬਜ਼ੁਰਗ ਨੂੰ ਕੀ ਆਖੀਏ ਖੁੰਡੇ ਵਾਲਾ ਰੁਲਦੂ। ਇਹ ਵਿਕੇ ਹੋਏ ਬੰਦੇ ਨੇ। ਇਹ ਜੇ ਵਿਕੇ ਨਾ ਹੁੰਦੇ, ਡੱਲੇਵਾਲ ਸਾਹਿਬ ਨੇ ਉਦੋਂ ਵੀ ਕਿਹਾ ਸੀ ਵੀ ਜਿੱਥੇ ਆਪਾਂ ਇੰਨਾ ਚਿਰ ਬਹਿ ਲਿਆ, ਵੀਹ ਦਿਨ ਹੋਰ ਬਹਿ ਜਾਈਏ, ਮੰਗਾਂ ਨੂੰ ਆਪਾਂ ਲਿਖਤੀ ਲੈ ਕੇ ਫੇਰ ਉੱਠਾਂਗੇ।
ਹੋਟਲ ਬਣਾ ਲਈ ਜੀ, ਹੋਟਲ।
ਪਰ ਇਹ ਬੰਦੇ ਨੇ ਇੱਕ ਨੂੰ ਹੈਗਾ ਸੀ ਉਹ ਰਾਜੇਵਾਲ ਨੂੰ ਵੀ ਮੈਂ ਤਾਂ ਮੁੱਖ ਮੰਤਰੀ ਬਣ ਜਾਣਾ ਜਾ ਕੇ। ਉਹ ਜਿਹੜੇ ਉੱਥੇ ਲੋਕ ਬੈਠੇ ਸੀ, ਇਹਨੂੰ ਵੋਟਾਂ ਪਾਉਣ ਲਈ ਨਹੀਂ ਸੀ ਬੈਠੇ ਹੋਏ, ਉਹ ਬੈਠੇ ਸਨ ਆਪਦੀਆਂ ਮੰਗਾਂ ਲਈ। ਮੋਰਚੇ ਨੂੰ ਇਹਨਾਂ ਵੇਚਿਆ ਤਿੰਨ ਬੰਦਿਆਂ ਨੇ, ਤੇ ਉਹ ਬਜ਼ੁਰਗ ਅੱਜ ਇਹਨਾਂ ਦੀ ਬਦੌਲਤ ਭੁੱਖ ਨਾਲ ਮਰਦਾ ਪਿਆ।
ਤੇ ਜਿਹੜੇ ਨੌਜਵਾਨ, ਬਹੁਤ ਸਾਰੇ ਲੋਕ ਸਾਡੇ ਕਿਸਾਨੀ ਨਾਲ ਸੰਬੰਧਿਤ ਨੇ, ਪਿੰਡਾਂ ਦੇ ਵਿੱਚ ਟੋਲੇ ਬਣਾ ਕੇ ਤਾਂ ਬੈਠਦੇ ਨੇ, ਪਰ ਇੱਧਰ ਨੂੰ ਧਿਆਨ ਨਹੀਂ, ਉਹਨਾਂ ਨੂੰ ਕੀ ਕਹੇਂਗੇ?
ਇਹਨੂੰ ਕੀ ਆਖਾਂਗੇ ਵੀ ਇਹੀ ਆਖਾਂਗੇ ਵੀ ਬੇਸਮਝੀ। ਜਿਹੜਾ ਸਮਝਦਾਰ ਬੰਦਾ ਉਹ ਤਾਂ ਤੁਰੇਗਾ, ਤੇ ਜਿਹੜਾ ਬੇਸਮਝ ਉਹ ਤੁਰਦੇ ਨੂੰ ਵੀ ਰੋਕੇਗਾ, ਮਜ਼ਾਕ ਚਲਾਏਗਾ। ਇਹ ਮਜ਼ਾਕ ਨਹੀਂ, ਅੱਜ ਜਿਨ੍ਹਾਂ ਨੂੰ ਇਹ ਮਜ਼ਾਕ ਦਿਸਦਾ ਹੈ ਨਾ, ਇਹਨਾਂ ਨੂੰ ਪਤਾ ਲੱਗੇਗਾ ਜਿੱਦਣ ਕਾਰਪੋਰੇਟ ਨੇ ਕਬਜ਼ਾ ਕਰ ਲਿਆ। ਆ ਪਾਕਿਸਤਾਨ ਦੇ ਵਿੱਚ ਵੇਖ ਲਓ, ਲਹਿੰਦੇ ਪੰਜਾਬ ਦੇ ਵਿੱਚ ਐਮ ਐਸ ਪੀ ਨਹੀਂ ਹੈਗੀ, ਉੱਥੇ ਜਿਣਸ ਵਿਕਦੀ ਬਾਰਾਂ ਤੇਰਾਂ ਸੌ ਨੂੰ ਤੇ ਆਟਾ ਉੱਥੇ ਡੇਢ ਸੌ ਰੁਪਈਏ ਨੂੰ ਕਿਲੋ ਹੈ। ਇੱਥੇ ਵੀ ਉਹੀ ਕੰਮ ਬਣੇਗਾ ਜਿੱਦਣ ਇਹ ਸਾਡੀ ਖੇਤੀ ਸਾਡੇ ਹੱਥੋਂ ਚਲੀ ਗਈ ਅਮੀਰ ਲੋਕਾਂ ਦੇ ਹੱਥ ਦੇ ਵਿੱਚ, ਸਾਨੂੰ ਆਟਾ ਉਹ ਹੀ ਡੇਢ ਸੌ ਨੂੰ ਮਿਲੇਗਾ ਤੇ ਬਿਲਕੁਲ ਲੋਕਾਂ ਦਾ ਕੰਮ ਕਰਨਾ ਪਏਗਾ। ਅੱਜ ਤਾਂ ਅਸੀਂ ਮਾਲਕ ਹਾਂ, ਅਖੀਰ ਅਸੀਂ ਮਜ਼ਦੂਰ ਬਣ ਕੇ ਰਹਿ ਜਾਵਾਂਗੇ। ਅੱਜ ਮੌਕਾ ਹੈਗਾ ਜੇ ਸਾਰੇ ਪੰਜਾਬੀ ਉੱਠਣ।